ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ! ਦਲਿਤ ਵਿਰੋਧੀ ਸਰਕਾਰ ਮੁਰਦਾਬਾਦ! ਫੋਟੋਆਂ ਦੀ ਸਰਕਾਰ ਮੁਰਦਾਬਾਦ! ਫੋਟੋਆਂ ਦੀ ਸਰਕਾਰ ਮੁਰਦਾਬਾਦ! ਦਲਿਤ ਵਿਰੋਧੀ ਸਰਕਾਰ! ਮੁੱਖ ਮੰਤਰੀ ਮੁਰਦਾਬਾਦ! ਸ਼ਰਾਬੀ ਮੁੱਖ ਮੰਤਰੀ, ਸ਼ਰਾਬੀ ਮੁੱਖ ਮੰਤਰੀ। ਮੰਤਰੀ ਭਗਵੰਤ ਮਾਨ ਸ਼ਰਾਬੀ ਮੰਤਰੀ ਮੁਰਦਾਬਾਦ! ਦਲਿਤ ਵਿਰੋਧੀ ਸਰਕਾਰ, ਜਿਹੜੀ ਮੁੱਖ ਮੰਤਰੀ ਸ਼ਰਾਬੀ ਮੁੱਖ ਮੰਤਰੀ। ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਤਾਂ ਦਾ ਅਪਮਾਨ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਸਿੰਘ ਭੰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭੰਤਾ ਅਮਲੀ ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦਲਤਾਂ ਦਾ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਹਾਂਜੀ, ਕੀ ਸੀਗਾ ਅੱਜ ਦਾ ਜਿਹੜਾ ਮਸਲਾ, ਜਿਹੜਾ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ?
ਤੁਹਾਨੂੰ ਜਿੱਦਾਂ ਸਾਰਿਆਂ ਨੂੰ ਭਰਾ ਪਤਾ ਹੀ ਹੈ, ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਵੀ ਜੋ ਪਰਸੋਂ ਉੱਥੇ ਹੋਇਆ ਆਪਣੇ ਸੈਸ਼ਨ 'ਚ, ਮੇਰਾ ਖਿਆਲ ਆ ਕਿ ਸਾਡੀ ਹਿਸਟਰੀ ਕਿ ਸਾਡੀ ਅੱਜ ਤੱਕ ਕਦੀ ਸੁਣਿਆ ਨਹੀਂ ਜੋ ਮੰਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਆ। ਕੀ ਕਿਹਾ ਸੀ ਸਾਡੇ ਅਹ, ਮੇਰੇ ਸਾਹਿਬ ਨੇ? ਇੱਕ ਯਾਦ ਹੀ ਕਰਾਇਆ ਸੀ ਕਿ ਢਾਈ ਸਾਲ ਹੋ ਗਏ ਆ ਤੇ ਤੁਸੀਂ ਐਸਸੀ ਮੁੱਖ ਮੰਤਰੀ ਬਣਾਉਣਾ ਸੀ, ਕਿਉਂ ਨਹੀਂ ਬਣਾਇਆ? ਡਿਪਟ- ਅਹ, ਅਹ, ਮੁੱਖ ਮੰਤਰੀ ਡਿਪਟੀ ਕਰਾਉਣਾ ਸੀ, ਬਣਾਉਣਾ ਸੀ, ਕਿਉਂ ਨਹੀਂ ਬਣਾਇਆ? ਉਸ ਬੰਦੇ ਨੇ ਕੀ ਬੋਲਿਆ? ਕਹਿੰਦਾ ਵੀ ਦੌਰਾ ਪੈ ਗਿਆ ਇਸ ਬੰਦੇ ਨੂੰ, ਜੁੱਤੀ ਸਿਖਾਓ। ਕਦੀ ਅੱਜ ਤੱਕ ਕੋਈ ਜ਼ਿੰਮੇਵਾਰ ਸੀਐਮ ਹੋਵੇ ਪੰਜਾਬ ਦਾ, ਤੁਸੀਂ ਅੱਗੇ ਵੀ ਦੇਖਦੇ ਆਏ ਆ, ਇੰਨੇ ਸੀਐਮ ਰਹੇ ਆ, ਕਿਸੇ ਨੇ ਅੱਜ ਤੱਕ ਇੰਨੀ ਮੰਦੀ ਸ਼ਬਦਾਵਲੀ ਬੋਲੀ ਆ? ਅਸੀਂ ਪੂਰਾ ਇਲਾਕਾ ਨਿਵਾਸੀ ਇੱਥੇ ਦੇ ਪੁਰਜੋਰ ਨਿੰਦਾ ਕਰਦੇ ਆ ਔਰ ਜਦੋਂ ਭਗਵੰਤ ਮਾਨ ਇੱਥੇ ਆਊਗਾ, ਪੂਰੇ ਜ਼ੋਰ ਸ਼ੋਰ ਨਾਲ ਅਸੀਂ ਵਿਖਾਵਾ ਕਰਾਂਗੇ ਉਹਦੇ ਵਿਰੁੱਧ। ਜੇ ਉਹ ਅੱਜ ਸਾਨੂੰ ਜੁੱਤੀਆਂ ਦਿਖਾਉਂਦਾ, ਅਸੀਂ ਵੀ ਉਹਨੂੰ ਦਿਖਾਵਾਂਗੇ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਸਸੀ ਭਰਾ ਜਿਹੜੇ ਜਿੰਨੇ ਆ, ਸਾਡੀ ਬੇਇੱਜ਼ਤੀ ਆ, ਸਾਰਿਆਂ ਦੀ ਸਾਡੀ ਬੇਇੱਜ਼ਤੀ ਹੋਈ ਆ। ਅਸੀਂ ਬੇਇੱਜ਼ਤੀ ਕਦੀ ਬਰਦਾਸ਼ਤ ਨਹੀਂ ਕਰਦੇ ਔਰ ਆਉਣ ਵਾਲਾ ਸਮਾਂ ਜਲਦੀ ਆ ਰਿਹਾ ਇਲੈਕਸ਼ਨ ਦਾ, ਅਸੀਂ ਦੱਸਾਂਗੇ ਇਹਨਾਂ ਨੂੰ ਕਿ ਜੇ ਤੁਸੀਂ ਆ ਕੀਤਾ ਨਾ, ਤੁਹਾਨੂੰ ਸਭ ਸਿਖਾਵਾਂਗੇ ਇਲੈਕਸ਼ਨ ਦੇ ਵਿੱਚ। ਸੋ ਤੁਸੀਂ ਮੈਂ ਇਸ ਚੀਜ਼ ਦੀ ਸਾਰੇ ਇਲਾਕੇ ਵੱਲੋਂ ਪੁਰਜੋਰ ਨਿੰਦਾ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਇਲਾਕਾ ਨਿਵਾਸੀਆਂ ਨੂੰ ਇਕੱਠੇ ਹੋਣ ਦਾ ਸੱਦਾ ਦਿੰਦਾ ਕਿ ਜਦੋਂ ਵੀ ਆਵੇ, ਆਪਾਂ ਵੱਧ ਚੜ੍ਹ ਕੇ ਇਹਦਾ ਵਿਰੋਧਤਾ ਕਰੀਏ, ਇਹਦੇ ਪੁਤਲੇ ਸਾੜੀਏ ਔਰ ਜਿੱਥੇ ਵੀ ਆਵੇ ਸਾਡੇ ਹਲਕੇ 'ਚ, ਅਸੀਂ ਇਹਨਾਂ ਦੇ ਪੂਰੇ ਠੋਕ ਕੇ ਅਸੀਂ ਵਿਰੋਧਤਾ ਦੀ ਕਰਾਂਗੇ ਔਰ ਇਹਨੂੰ ਦੱਸਾਂਗੇ ਕਿ ਸਾਡਾ ਭਾਈਚਾਰਾ ਹੁੰਦਾ ਕੀ ਆ, ਇਹਨੂੰ ਪਤਾ ਲੱਗੂਗਾ। ਸੋ ਮੈਂ ਤੁਹਾਡਾ ਸਾਰਿਆਂ ਦਾ ਇਸ ਚੀਜ਼ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ।
ਅੱਜ ਜਿਹੜਾ ਸੀਐਮ ਸਾਹਿਬ ਦਾ ਪੁਤਲਾ ਫੂਕਿਆ ਸਾਰੇ ਆਦਮਪੁਰ ਵਾਸੀਆਂ ਨੇ, ਇਹ ਸੀਐਮ ਸਾਹਿਬ ਨੇ ਵਿਧਾਨ ਸਭਾ ਵਿੱਚ ਸਾਡੇ ਐਮਐਲਏ ਸਾਹਿਬ ਦਾ, ਸੁਖਵਿੰਦਰ ਸਿੰਘ ਕੋਟਲੀ ਜੀ ਦਾ, ਜਦੋਂ ਉਹਨਾਂ ਨੇ ਮੰਗ ਕੀਤੀ ਵੀ ਜਿਹੜਾ ਅਮ, ਡਿਪਟੀ ਸੀਐਮ ਬਣਾਓ ਐਸਸੀ ਬਰਾਦਰੀ ਤੋਂ, ਤਾਂ ਉਹਨਾਂ ਨੇ ਉਹਨੂੰ ਇਸ ਲਫ਼ਜ਼ਾਂ 'ਚ ਬੋਲਿਆ ਵੀ ਇਹਨੂੰ ਮਿਰਗੀ ਦਾ ਦੌਰਾ ਪੈ ਗਿਆ, ਜੁੱਤੀ ਸੰਘਾਓ। ਇਸ ਗੱਲ ਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਸੀਐਮ ਸਾਹਿਬ ਦੀ ਕੁਰਸੀ ਤੇ ਬੈਠ ਕੇ ਇਦਾਂ ਦੇ ਸ਼ਬਦ ਬੋਲਣੇ, ਮੈਨੂੰ ਮੈਂ- ਅੱਜ ਤੱਕ ਪੰਜਾਬ ਦੀ ਹਿਸਟਰੀ 'ਚ ਚੌਦਾਂ ਪੰਦਰਾਂ ਸੀਐਮ ਆ ਗਏ, ਕਦੀ ਕਿਸੇ ਨੇ ਇਦਾਂ ਦੇ ਲਫ਼ਜ਼ ਬੋਲੇ ਨਹੀਂ। ਬੜੇ ਸਾਡੇ ਸ਼ਹਿਰ ਵਾਸੀ ਸਾਰਿਆਂ ਦੇ ਵਿੱਚ ਰੋਸ ਆ। ਇਸ ਗੱਲ ਦੀ ਅਸੀਂ ਪੂਰੇ ਜ਼ੋਰ ਨਾਲ, ਪੂਰੇ ਸਾਰੇ ਐਸਸੀ ਸਮਾਜ ਦਾ, ਸਾਰਿਆਂ ਦਾ ਸਾਡਾ ਭਾਈਚਾਰਾ ਆ, ਇਹ ਭਾਈਚਾਰੇ 'ਚ ਪਾੜ ਪਾਉਣ ਵਾਲੀ ਗੱਲ ਆ ਜਿਹੜੀ ਇਹਨਾਂ ਨੇ ਕੀਤੀ ਆ, ਅਸੀਂ ਇਹਦੀ ਨਿੰਦਿਆ ਕਰਦੇ।
ਮੈਂ ਸਰਦਾਰ ਦਰਸ਼ਨ ਸਿੰਘ ਕਰਬਲ ਉਹਨਾਂ ਦੀ ਗੱਲ ਨੂੰ ਅੱਗੇ ਤੋਰਦਾ ਹੋਇਆ ਇਹ ਦੱਸਣਾ ਚਾਹੁੰਦਾ ਕਿ ਇਕੱਲਾ ਪੰਜਾਬ ਹੀ ਨਹੀਂ, ਭਾਰਤ ਦਾ ਕੋਈ ਵੀ ਸੂਬਾ ਇਹੋ ਜਿਹਾ ਨਹੀਂ ਜਿੱਥੇ ਇਹੋ ਜਿਹਾ ਕੋਈ ਨਲਾਇਕ ਮੁੱਖ ਮੰਤਰੀ ਹੋਵੇ, ਕਿਉਂਕਿ ਇਦਾਂ ਦੇ ਬੰਦੇ ਦੇ ਹੱਥ ਬਾਗਡੋਰ ਜਿਹੜੀ ਫੜਾ ਦਿੱਤੀ ਪੰਜਾਬ ਦੇ ਲੋਕਾਂ ਨੇ, ਉਹ ਬਹੁਤ ਹੀ ਪੰਜਾਬ ਦੀ ਜਿਹੜੀ ਸ਼ੁੱਧ ਆਬੋ ਹਵਾ ਚੱਲ ਰਹੀ, ਉਹਦੇ ਵਿੱਚ ਜ਼ਹਿਰ ਘੋਲਣ ਦਾ ਕੰਮ ਕਰ ਰਿਹਾ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋ- ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ ਕਿ ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਜਾਤ ਕਰੇ ਮੋਰੀ ਗੁਰਿਆਈ। ਇਹਨੇ ਅੱਜ ਗੁਰੂਆਂ ਨੂੰ ਵੀ ਢਾਹ ਲਾ ਦਿੱਤੀ, ਉਹਨਾਂ ਦੇ ਫਲਸਫੇ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਮਤਲਬ ਹਰ ਇੱਕ ਤਰੀਕੇ ਦੇ ਉਹਨਾਂ ਦੀ ਜਿਹੜੀ ਸੋਚ ਵਿਚਾਰ ਸੀ, ਉਹਨੂੰ ਅੱਜ ਇਹਨੇ ਢਾਹ ਲਾ ਕੇ ਪੈਰਾਂ 'ਚ ਰੋਲ ਦਿੱਤਾ। ਇਸ ਕਰਕੇ ਅਸੀਂ ਉਦੋਂ ਤੱਕ ਚੁੱਪ ਨਹੀਂ ਰਹਾਂਗੇ ਜਦੋਂ ਤੱਕ ਸਰਦਾਰ ਸੁਖਵਿੰਦਰ ਸਿੰਘ ਕੋਟਲੀ ਉਹਨਾਂ ਦੇ ਕੋਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਫੀ ਨਹੀਂ ਮੰਗ ਲੈਂਦਾ, ਉਦੋਂ ਤੱਕ ਪੰਜਾਬ ਦੇ ਅੰਦਰ ਧਰਨੇ ਪ੍ਰਦਰਸ਼ਨ ਜਿਹੜੇ ਜਾਰੀ ਰਹਿਣਗੇ। ਤੇ ਦਲਿਤ ਸਮਾਜ ਹਰ ਇੱਕ ਅਹ, ਹੀਲੇ ਦੇ ਨਾਲ, ਹਰ ਇੱਕ ਤਰੀਕੇ ਦੇ ਨਾਲ ਸਰਦਾਰ ਸੁਖਵਿੰਦਰ ਸਿੰਘ ਕੋਟਲੀ ਦੇ ਪਿੱਛੇ ਖੜਾ। ਅਸੀਂ ਆਪਣੇ ਲੀਡਰਾਂ ਦੀ ਜਿਹੜੀ ਬੇਇੱਜ਼ਤੀ ਉਹ ਬਰਦਾਸ਼ਤ ਨਹੀਂ ਕਰਾਂਗੇ। ਸੋ ਇਸ ਕਰਕੇ ਇਹਨੂੰ ਫਿਰ ਇੱਕ ਵਾਰੀ ਮੈਂ ਇਹ ਦੱਸਣਾ ਚਾਹੁੰਦਾ ਕਿ ਜਦ ਤੱਕ ਭਗਵੰਤ ਸਿੰਘ ਮਾਨ ਜੀ ਤੁਸੀਂ ਸੁਖ- ਸਰਦਾਰ ਸੁਖਵਿੰਦਰ ਸਿੰਘ ਕੋਟਲੀ ਹੋਣਾਂ ਕੋਲੋਂ ਮਾਫੀ ਨਹੀਂ ਮੰਗ ਲੈਂਦੇ, ਉਦੋਂ ਤੱਕ ਇਹ ਧਰਨੇ ਪ੍ਰਦਰਸ਼ਨ ਜਿਹੜੇ ਜਾਰੀ ਰਹਿਣਗੇ ਔਰ ਜਦੋਂ ਤੁਸੀਂ ਹਲਕਾ ਆਦਮਪੁਰ ਦੇ ਵਿੱਚ ਆਓਗੇ ਤੇ ਤੁਹਾਡਾ ਵੀ ਜੁੱਤੀਆਂ ਦੇ ਨਾਲ ਅਸੀਂ ਜਿਹੜਾ ਸਤਿਕਾਰ ਕਰਾਂਗੇ।